ਅੱਜ ਕੱਲ੍ਹ ਦਾ ਜੋ ਦੌਰ ਹੈ, ਇਸ ਦੌਰ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਇਹ ਲੱਗਦਾ ਹੈ ਕਿ ਮਿਹਨਤ ਨਾ ਕਰਨੀ ਪਵੇ, ਕੋਈ ਕੰਮ ਨਾ ਕਰਨਾ ਪਵੇ, ਬਸ ਸਾਡੇ ਕੋਲੇ ਢੇਰ ਸਾਰਾ ਰੁਪਈਆ ਆ ਜਾਵੇ, ਅਸੀਂ ਮਾਲਾ ਮਾਲ ਹੋ ਜਾਈਏ। ਇਹ ਸੋਚ ਦੇ ਨਾਲ ਜਦੋਂ ਬੰਦਾ ਚੱਲਦਾ ਤਾਂ ਉਦੋਂ ਫਿਰ ਉਹ ਕੋਈ ਨਾ ਕੋਈ ਗਲਤ ਰਸਤਾ ਅਪਣਾਉਂਦਾ ਹੈ, ਕੋਈ ਨਾ ਕੋਈ ਕ੍ਰਾਈਮ ਕਰਦਾ ਹੈ। ਅੱਜ ਇੱਕ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ ਬਡਮੇਰ ਦੀ, ਜਿੱਥੇ ਇੱਕ ਵਕੀਲ ਨੂੰ ਇੱਕ ਪੱਛਮੀ ਬੰਗਾਲ ਦੀ ਰਹਿਣ ਵਾਲੀ ਕੁੜੀ ਨੇ ਕਮਰੇ ਦੇ ਵਿੱਚ ਬੁਲਾਇਆ, ਜੋ ਕਿ ਬਡਮੇਰ ਦੇ ਵਿੱਚ ਹੀ ਰਹਿ ਰਹੀ ਸੀ। ਉਸ ਨੂੰ ਬੁਲਾਉਂਦੀ ਹੈ, ਬੁਲਾਉਣ ਤੋਂ ਬਾਅਦ ਉਸ ਦੀ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਬਣਾ ਕੇ ਇਸ ਨੂੰ ਬਲੈਕਮੇਲ ਕੀਤਾ ਜਾਂਦਾ ਹੈ ਕਿ ਚਾਲੀ ਲੱਖ ਰੁਪਈਆ ਦੇ, ਨਹੀਂ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਜਾਵੇਗਾ, ਤੇਰੀ ਬਦਨਾਮੀ ਕਰ ਦਿੱਤੀ ਜਾਵੇਗੀ। ਹੁਣ ਵਕੀਲ ਇਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਿੰਦਾ ਹੈ ਤੇ ਉਸ ਤੋਂ ਬਾਅਦ ਉੱਥੋਂ ਚਲਿਆ ਜਾਂਦਾ ਕਿ ਬਾਕੀ ਪੈਸੇ ਮੈਂ ਫੇਰ ਦੇਵਾਂਗਾ। ਹੁਣ ਵਕੀਲ ਪੁਲਿਸ ਦੇ ਵਿੱਚ ਜਾਂਦਾ, ਪੁਲਿਸ ਦੇ ਵਿੱਚ ਇਸ ਕੁੜੀ ਦੇ ਵਿਰੁੱਧ ਐਫ ਆਈ ਆਰ ਦਰਜ ਕਰਵਾਉਂਦਾ ਹੈ। ਇਸ ਦਾ ਨਾਮ ਪ੍ਰਿਯੰਕਾ ਹੁੰਦਾ ਹੈ, ਜੋ ਕਿ ਬਡਮੇਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਸੀ। ਪਹਿਲਾਂ ਇਹ ਦਿੱਲੀ ਵੀ ਕੰਮ ਕਰ ਚੁੱਕੀ ਹੈ ਸਪਾ ਸੈਂਟਰ ਦੇ ਵਿੱਚ, ਤੇ ਇੱਥੋਂ ਦਾ ਹੀ ਇੱਕ ਬੰਦਾ ਬਡਮੇਰ ਦਾ ਕਮਲ ਸਿੰਘ, ਜੋ ਕਿ ਇੱਕ ਜਿਮ ਟ੍ਰੇਨਰ ਸੀ, ਉਹ ਵੀ ਇਸ ਪ੍ਰਿਯੰਕਾ ਦਾ ਸਾਥੀ ਬਣ ਜਾਂਦਾ। ਇਹ ਦੋਨੋਂ ਮਿਲ ਕੇ ਵਕੀਲ ਨੂੰ ਬਲੈਕਮੇਲ ਕਰ ਰਹੇ ਸੀ ਕਿ ਚਾਲੀ ਲੱਖ ਰੁਪਇਆ ਦੇ, ਨਹੀਂ ਤਾਂ ਤੇਰੀ ਵੀਡੀਓ ਨੂੰ ਅਸੀਂ ਵਾਇਰਲ ਕਰ ਦੇਵਾਂਗੇ। ਪਰ ਵਕੀਲ ਪੁਲਿਸ ਦੇ ਵਿੱਚ ਜਾਂਦਾ, ਪੁਲਿਸ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜੋ ਪੰਜਾਹ ਹਜ਼ਾਰ ਰੁਪਇਆ ਵਕੀਲ ਨੇ ਇਹਨਾਂ ਨੂੰ ਦਿੱਤਾ ਸੀ, ਉਹ ਵੀ ਇਹਨਾਂ ਤੋਂ ਬਰਾਮਦ ਕਰ ਲਿੱਤਾ ਗਿਆ। ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਹਨਾਂ ਦੇ ਨਾਲ ਕੀ ਹੁੰਦਾ ਹੈ, ਕੀ ਇਹਨਾਂ ਤੇ ਕਾਰਵਾਈ ਹੁੰਦੀ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਇੱਕ ਹੋਰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਹਨੀ ਟਰੈਪ ਮਾਮਲਾ ਸਾਹਮਣੇ ਆਉਂਦਾ ਹੈ ਤੇ ਬੰਦੇ ਨੂੰ ਡੇਢ ਕਰੋੜ ਰੁਪਏ ਦਾ ਚੂਨਾ ਲੱਗ ਜਾਂਦਾ ਹੈ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦਾ ਜੈਪੁਰ, ਜੈਪੁਰ ਦੀ ਅਜਮੇਰ ਰੋਡ, ਇੱਥੇ ਇੱਕ ਛੱਤੀ ਸਾਲਾ ਨੌਜਵਾਨ ਰਹਿੰਦਾ ਸੀ, ਜੋ ਕਿ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਮੈਨੇਜਰ ਸੀ। ਇਹ ਫਰੈਂਡਸ਼ਿਪ ਐਪ ਨੂੰ ਇੰਸਟਾਲ ਕਰਦਾ ਤੇ ਉਸ ਤੋਂ ਬਾਅਦ ਇਸ ਦੀ ਮੁਲਾਕਾਤ ਇਸ ਐਪ ਦੇ ਉੱਤੇ ਹੁੰਦੀ ਹੈ ਇੱਕ ਕੁੜੀ ਜਿਸ ਦਾ ਨਾਮ ਬਦਲਿਆ ਹੋਇਆ ਸੀਮਾ, ਸੀਮਾ ਨਾਂ ਦੀ ਕੁੜੀ ਦੇ ਨਾਲ ਹੋ ਜਾਂਦੀ ਹੈ। ਉਸ ਨੇ ਲਿਖਿਆ ਸੀ ਕਿ ਮੈਂ ਪਾਇਲਟ ਹਾਂ। ਹੁਣ ਜਦੋਂ ਇਹ ਉਸ ਦੇ ਨਾਲ ਇਸ ਐਪ ਤੇ ਜੁੜ ਜਾਂਦਾ ਹੈ, ਤਾਂ ਸੀਮਾ ਦੱਸਦੀ ਹੈ ਕਿ ਮੈਂ ਪਾਇਲਟ ਹਾਂ ਤੇ ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੈਂ ਡਿਪਰੈਸ਼ਨ ਦੇ ਵਿੱਚ ਰਹਿੰਦੀ ਹਾਂ। ਇਹ ਗੱਲ ਹੈ ਦੋ ਹਜ਼ਾਰ ਵੀਹ ਦੀ। ਜ਼ਿਆਦਾਤਰ ਆਪਾਂ ਦੇਖਿਆ ਕਿ ਜੋ ਹਨੀ ਟਰੈਪ ਮਾਮਲੇ ਹੁੰਦੇ ਨੇ, ਇਹ ਸੋਸ਼ਲ ਮੀਡੀਆ ਤੋਂ ਹੀ ਸ਼ੁਰੂ ਹੁੰਦੇ ਆ। ਜਿਹੜੀ ਮੈਂ ਤੁਹਾਨੂੰ ਪਹਿਲੀ ਗੱਲ ਬਡਮੇਰ ਦੀ ਸੁਣਾਈ ਹੈ ਵਕੀਲ ਵਾਲੀ, ਉੱਥੇ ਵੀ ਵਕੀਲ ਨੇ ਕਿਹਾ ਕਿ ਇਹ ਕੁੜੀ ਦਾ ਜੋ ਮੇਲ ਆ ਉਸ ਦੇ ਨਾਲ ਸੋਸ਼ਲ ਮੀਡੀਆ ਤੇ ਹੋਇਆ ਸੀ, ਤੇ ਇੱਥੇ ਵੀ ਜੋ ਇਹ ਮੁੰਡਾ ਸੀ ਇਸ ਨੇ ਫਰੈਂਡਸ਼ਿਪ ਐਪ ਡਾਊਨਲੋਡ ਕੀਤੀ ਤੇ ਉਸ ਉੱਤੇ ਉਸ ਨੂੰ ਮਿਲੀ ਸੀਮਾ। ਸੀਮਾ ਨੇ ਕਿਹਾ ਕਿ ਮੈਂ ਪਾਇਲਟ ਹਾਂ, ਉਸ ਨੇ ਆਪਣਾ ਉੱਥੇ ਇਹ ਸਾਰਾ ਜੋ ਬਾਇਓਡਾਟਾ ਪਾਇਆ ਹੋਇਆ ਸੀ। ਤਾਂ ਹੁਣ ਦੋ ਹਜ਼ਾਰ ਵੀਹ ਦੀ ਗੱਲ ਹੁੰਦੀ ਹੈ, ਇਹ ਇੱਕ ਦੂਜੇ ਨੂੰ ਇੱਥੇ ਮਿਲਦੇ ਨੇ, ਉਸ ਤੋਂ ਬਾਅਦ ਨੰਬਰ ਇੱਕ ਦੂਜੇ ਨੂੰ ਦਿੰਦੇ ਨੇ, ਹੁਣ ਫੋਨ ਹੋਣ ਲੱਗ ਜਾਂਦੇ ਆ, ਚੈਟ ਹੋਣ ਲੱਗ ਜਾਂਦੀ ਹੈ। ਜੋ ਸੀਮਾ ਹੁੰਦੀ ਹੈ ਉਹ ਇਸ ਮੁੰਡੇ ਬਾਰੇ ਸਾਰਾ ਕੁਝ ਜਾਣ ਲੈਂਦੀ ਹੈ, ਇਸ ਦੇ ਘਰ ਵਿੱਚ ਕੌਣ ਹੈ, ਕਿੱਦਾਂ ਕਿੱਦਾਂ ਇਸ ਦੇ ਕੋਲ ਪ੍ਰਾਪਰਟੀ ਹੈ, ਕਿੱਦਾਂ ਕਿੱਦਾਂ ਪੈਸਾ, ਉਹ ਸਾਰਾ ਕੁਝ ਉਹ ਜਾਣ ਲੈਂਦੀ ਹੈ। ਹੁਣ ਜੋ ਸੀਮਾ ਹੁੰਦੀ ਹੈ ਉਹ ਇਸ ਮੁੰਡੇ ਨੂੰ ਕਹਿੰਦੀ ਹੈ ਕਿ ਆਪਾਂ ਵਿਆਹ ਕਰਵਾ ਲਈਏ। ਇਹ ਜੋ ਕੁੜੀ ਸੀ ਸੀਮਾ, ਇਹ ਦੱਸ ਰਹੀ ਸੀ ਕਿ ਮੈਂ ਹਰਿਆਣੇ ਦੀ ਰਹਿਣ ਵਾਲੀ ਹਾਂ, ਗੁਰੂਗ੍ਰਾਮ ਦੇ ਵਿੱਚ ਇਹ ਰਹਿੰਦੀ ਹੈ। ਤੇ ਹੁਣ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਇਸ ਮੁੰਡੇ ਨੂੰ ਕਹਿੰਦੀ ਹੈ, ਜਿਸ ਦੀ ਉਮਰ ਛੱਤੀ ਸਾਲ ਸੀ, ਕਿ ਆਪਾਂ ਵਿਆਹ ਕਰਵਾ ਲਈਏ। ਵਿਆਹ ਦਾ ਪ੍ਰਸਤਾਵ ਰੱਖਦੀ ਹੈ ਕਿ ਤੂੰ ਇੱਥੇ ਗੁਰੂਗ੍ਰਾਮ ਦੇ ਵਿੱਚ ਆ ਜਾਵੀਂ, ਆਪਾਂ ਇੱਥੇ ਨਵਾਂ ਫਲੈਟ ਲੈ ਕੇ ਰਵਾਂਗੇ, ਨਜ਼ਾਰੇ ਲਵਾਂਗੇ, ਤੇ ਜੋ ਤੇਰੇ ਮਾਤਾ ਪਿਤਾ ਨੇ ਉਹਨਾਂ ਕੋਲ ਤੇਰਾ ਛੋਟਾ ਭਰਾ ਰਹਿ ਜਾਏਗਾ, ਉਹਨਾਂ ਦੀ ਦੇਖਭਾਲ ਕਰੇਗਾ, ਤੇ ਆਪਾਂ ਵੀ ਕਦੇ ਕਦਾਈ ਪਿੰਡ ਚਲੇ ਜਾਇਆ ਕਰਾਂਗੇ ਉਹਨਾਂ ਨੂੰ ਮਿਲਣ ਵਾਸਤੇ। ਯਾਨੀ ਐਦਾਂ ਦੀਆਂ ਗੱਲਾਂ ਜਦੋਂ ਹੋਣ ਲੱਗਦੀਆਂ ਨੇ ਤਾਂ ਮੁੰਡੇ ਨੂੰ ਯਕੀਨ ਹੋ ਜਾਂਦਾ ਕਿ ਕੁੜੀ ਉਸ ਦੇ ਨਾਲ ਵਿਆਹ ਕਰਵਾਵੇਗੀ, ਇਹ ਇੱਕ ਦੂਜੇ ਦੇ ਨਾਲ ਜੀਵਨ ਭਰ ਸਾਥ ਨਿਭਾਉਣਗੇ। ਹੁਣ ਕੁੜੀ ਇਸ ਨਾਲ ਰੋਮਾਂਟਿਕ ਗੱਲਾਂ ਕਰਦੀ ਹੈ, ਇਸ ਨੂੰ ਵਿਆਹ ਦੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਆਪਾਂ ਵਿਆਹ ਕਰਵਾਵਾਂਗੇ, ਅਤੇ ਕਦੇ-ਕਦੇ ਬਿਮਾਰੀ ਦਾ ਵੀ ਬਹਾਨਾ ਲਾਉਂਦੀ ਹੈ। ਇਹ ਗੱਲਾਂ ਕਰਕੇ ਇਸ ਮੁੰਡੇ ਤੋਂ ਆਨਲਾਈਨ ਇਹ ਕੁੜੀ ਦੋ ਹਜ਼ਾਰ ਤੇਈ ਆਉਂਦੇ ਆਉਂਦੇ ਇਸ ਮੁੰਡੇ ਤੋਂ ਆਪਣੇ ਖਾਤੇ ਦੇ ਵਿੱਚ ਆਨਲਾਈਨ ਸੱਠ ਲੱਖ ਰੁਪਈਆ ਟਰਾਂਸਫਰ ਕਰਾ ਲੈਂਦੀ ਹੈ। ਤੇ ਹੁਣ ਜਦੋਂ ਮੁੰਡਾ ਪੈਸੇ ਮੰਗਦਾ ਤਾਂ ਅਲੱਗ-ਅਲੱਗ ਤਰ੍ਹਾਂ ਦੇ ਬਹਾਨੇ ਲਗਾਏ ਜਾਂਦੇ ਨੇ। ਜੋ ਇਹ ਕੁੜੀ ਸੀ ਇਸ ਨੇ ਆਪਣੀਆਂ ਜੋ ਸੋਸ਼ਲ ਮੀਡੀਆ ਅਕਾਊਂਟ ਸੀ ਉਹਨਾਂ ਉੱਪਰ ਵੀ ਆਈਲਟ ਦੀ ਵਰਦੀ ਦੇ ਵਿੱਚ ਆਪਣੀਆਂ ਫੋਟੋਆਂ ਲਗਾਈਆਂ ਹੋਈਆਂ ਸੀ ਅਲੱਗ-ਅਲੱਗ ਪੋਜ਼ਾਂ ਦੇ ਵਿੱਚ। ਹੁਣ ਜਦੋਂ ਮੁੰਡਾ ਉਸ ਨੂੰ ਪੈਸਿਆਂ ਲਈ ਕਹਿੰਦਾ ਹੈ ਕਿ ਮੇਰੇ ਪੈਸੇ ਦੇ ਦੇ, ਤਾਂ ਇਹ ਕੁੜੀ ਕਹਿੰਦੀ ਹੈ ਕਿ ਮੇਰਾ ਤਾਂ ਈਡੀ ਨੇ ਖਾਤਾ ਫਰੀਜ਼ ਕਰ ਦਿੱਤਾ, ਮੇਰੇ ਖਾਤੇ ਦੇ ਵਿੱਚ ਇੱਕ ਕਰੋੜ ਬਾਨਵੇਂ ਲੱਖ ਰੁਪਈਆ। ਤਾਂ ਹੁਣ ਇਹ ਮੁੰਡੇ ਨੂੰ ਕਹਿੰਦੀ ਹੈ ਕਿ ਮੈਂ ਜੇ ਆਪਣਾ ਖਾਤਾ ਖੁਲਾਉਣਾ ਤਾਂ ਮੈਨੂੰ ਜੋ ਪਲਾਂਟੀਆਂ ਨੇ ਉਹ ਭਰਨੀਆਂ ਪੈਣਗੀਆਂ, ਫੇਰ ਹੀ ਮੇਰੇ ਪੈਸੇ ਵਾਪਸ ਆਉਣਗੇ ਤੇ ਫੇਰ ਹੀ ਮੈਂ ਤੈਨੂੰ ਪੈਸੇ ਦੇ ਸਕਦੀ ਹਾਂ। ਹੁਣ ਮੁੰਡੇ ਨੂੰ ਹੋਰ ਚੱਕਰਾਂ ਦੇ ਵਿੱਚ ਫਸਾ ਲਿੱਤਾ ਜਾਂਦਾ ਹੈ। ਨਕਲੀ ਡਾਕੂਮੈਂਟ ਦਿਖਾ ਕੇ ਮੁੰਡੇ ਨੂੰ ਕਿਹਾ ਜਾਂਦਾ ਹੈ ਕਿ ਪੈਸੇ ਭਰਨੇ ਪੈਣਗੇ, ਫੇਰ ਜਾ ਕੇ ਉਹ ਪੈਸੇ ਨਿਕਲਣਗੇ ਤੇ ਫੇਰ ਹੀ ਤੇਰੇ ਪੈਸੇ ਉਹ ਵਾਪਸ ਹੋਣਗੇ। ਹੁਣ ਇਹ ਗੱਲਾਂ ਕਹਿ ਕੇ ਇਸ ਮੁੰਡੇ ਤੋਂ ਅੱਸੀ ਲੱਖ ਰੁਪਈਆ ਹੋਰ ਆਨਲਾਈਨ ਟ੍ਰਾਂਸਫਰ ਕਰਵਾ ਲਿੱਤਾ ਜਾਂਦਾ ਹੈ। ਜਾਣੀ ਅਗਸਤ ਦੋ ਹਜ਼ਾਰ ਚੌਵੀ ਆਉਂਦੇ ਆਉਂਦੇ ਡੇਢ ਕਰੋੜ ਰੁਪਈਆ ਉਹ ਕੁੜੀ ਇਸ ਮੁੰਡੇ ਤੋਂ ਆਨਲਾਈਨ ਟ੍ਰਾਂਸਫਰ ਕਰਾ ਲੈਂਦੀ ਹੈ। ਤੇ ਹੁਣ ਜਦੋਂ ਮੁੰਡਾ ਇਹ ਪੈਸੇ ਮੰਗਦਾ ਹੈ ਤਾਂ ਹੁਣ ਸਭ ਕੁਝ ਬੰਦ ਹੋ ਜਾਂਦਾ ਹੈ, ਫੋਨ ਬੰਦ ਹੋ ਜਾਂਦਾ ਹੈ, ਚੈਟ ਬੰਦ ਹੋ ਜਾਂਦੀ ਹੈ ਤੇ ਮੁੰਡੇ ਨੂੰ ਪਤਾ ਲੱਗ ਜਾਂਦਾ ਕਿ ਮੈਂ ਤਾਂ ਇੱਕ ਵੱਡੀ ਠੱਗੀ ਦਾ ਸ਼ਿਕਾਰ ਹੋ ਗਿਆ। ਉਸ ਤੋਂ ਬਾਅਦ ਇਹ ਪੁਲਿਸ ਦੇ ਵਿੱਚ ਜਾਂਦਾ ਹੈ, ਕੰਪਲੇਂਟ ਦਰਜ ਕਰਵਾਉਂਦਾ ਹੈ ਤੇ ਪੁਲਿਸ ਹੁਣ ਜੋ ਇਸ ਕੁੜੀ ਦਾ ਪਤਾ ਸੀ ਸੋਸ਼ਲ ਮੀਡੀਆ ਤੇ ਲਿਖਿਆ ਹੋਇਆ ਸੀ ਕਿ ਇਹ ਇੱਥੇ ਰਹਿੰਦੀ ਆ, ਉੱਥੇ ਜਾਂਦੀ ਆ, ਉੱਥੇ ਵੀ ਕੋਈ ਸੀਮਾ ਨਾਂ ਦੀ ਕੁੜੀ ਨਹੀਂ ਹੁੰਦੀ, ਉੱਥੇ ਉਹ ਮਕਾਨ ਹੁੰਦਾ ਹੀ ਨਹੀਂ ਜਿਸ ਦੀ ਸੀਮਾ ਗੱਲ ਕਰਦੀ ਸੀ। ਗੁਰੂਗ੍ਰਾਮ ਜਾਇਆ ਜਾਂਦਾ ਹੈ, ਉੱਥੇ ਵੀ ਉਸ ਦਾ ਕੋਈ ਮਕਾਨ ਨਹੀਂ ਲੱਭਦਾ ਤੇ ਜੋ ਖਾਤੇ ਹੁੰਦੇ ਨੇ ਉਹ ਵੀ ਫਰਜ਼ੀ ਹੁੰਦੇ ਆ, ਉਹ ਵੀ ਸੀਮਾ ਦੇ ਨਾਂ ਤੇ ਕੋਈ ਖਾਤਾ ਪੁਲਿਸ ਨੂੰ ਨਹੀਂ ਲੱਭਦਾ। ਹੁਣ ਇਸ ਮੁੰਡੇ ਨੂੰ ਪਤਾ ਲੱਗ ਚੁੱਕਿਆ ਸੀ ਕਿ ਮੈਂ Honey Trip ਦੇ ਵਿੱਚ ਫਸ ਕੇ ਆਪਣੇ ਜੀਵਨ ਦੀ ਗਾੜ੍ਹੀ ਕਮਾਈ ਡੇਢ ਕਰੋੜ ਰੁਪਈਆ ਬਰਬਾਦ ਕਰ ਦਿੱਤਾ, ਲੁਟਾ ਦਿੱਤਾ। ਪਰ ਜਿਵੇਂ ਕਹਿੰਦੇ ਨੇ ਕਿ ਜਦੋਂ ਪਾਣੀ ਪੁਲਾਂ ਹੇਠਾਂ ਦੀ ਲੰਘ ਜਾਂਦਾ ਹੈ, ਸਮਾਂ ਲੰਘ ਜਾਂਦਾ ਹੈ, ਫੇਰ ਉਹ ਵਾਪਸ ਨਹੀਂ ਆਉਂਦਾ। ਹੁਣ ਪੁਲਿਸ ਇਸ ਮਾਮਲੇ ਦੀ ਤਫਤੀਸ਼ ਤਾਂ ਕਰ ਰਹੀ ਹੈ, ਪਰ ਅਜੇ ਤੱਕ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਿਆ। ਇਸ ਮੁੰਡੇ ਨੇ ਕੰਪਲੇਂਟ ਜ਼ਰੂਰ ਦਰਜ ਕਰਵਾਈ ਹੈ। ਦੇਖੋ ਇਸ ਮਾਮਲੇ ਦੇ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ ਹੈ। ਮੁੰਡੇ ਨੇ ਜੋ ਐਫ ਆਈ ਆਰ ਦਰਜ ਕਰਵਾਈ ਹੈ, ਇਹ ਇਹਨਾਂ ਠੱਗਾਂ ਤੋਂ ਪਰੇਸ਼ਾਨ ਹੋ ਕੇ ਕਰਵਾਈ ਹੈ, ਕਿਉਂਕਿ ਇਹ ਠੱਗ ਇਸ ਨੂੰ ਬਲੈਕਮੇਲ ਕਰ ਰਹੇ ਸੀ, ਸੁਸਾਈਡ ਦੀ ਧਮਕੀ ਦੇ ਰਹੀ ਸੀ ਜੋ ਅੱਗੇ ਕੁੜੀ ਸੀ। ਇਸ ਕਰਕੇ ਇਸਨੇ ਪਰੇਸ਼ਾਨ ਹੋ ਕੇ ਪੁਲਿਸ ਦੇ ਵਿੱਚ ਐਫ ਆਈ ਆਰ ਦਰਜ ਕਰਵਾਈ ਕਿ ਮੇਰੇ ਨਾਲ ਐਡਾ ਵੱਡਾ ਫਰਾਡ ਹੋ ਗਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਪਹਿਲੀ ਘਟਨਾ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵਕੀਲ ਇੱਕ ਕੁੜੀ ਦੇ ਨਾਲ ਫਸ ਜਾਂਦਾ ਤੇ ਕੁੜੀ ਫਿਰ ਉਸ ਨੂੰ ਆਪਣੇ ਕਮਰੇ ਦੇ ਵਿੱਚ ਲਿਜਾਂਦੀ ਹੈ ਤੇ ਉੱਥੇ ਉਸ ਦੀ ਵੀਡੀਓ ਬਣਾ ਲਿੱਤੀ ਜਾਂਦੀ ਹੈ ਤੇ ਚਾਲੀ ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ। ਇੱਥੇ ਵੀ ਸੋਸ਼ਲ ਮੀਡੀਆ ਤੇ ਹੁੰਦਾ। ਤੇ ਦੂਸਰਾ ਜੋ ਕਾਂਡ ਹੋਇਆ ਡੇਢ ਕਰੋੜ ਰੁਪਏ ਦੀ ਠੱਗੀ ਵਾਲਾ, ਉੱਥੇ ਵੀ ਇਹ ਮੁੰਡਾ ਸੋਸ਼ਲ ਮੀਡੀਆ ਐਪ ਦੇ ਜ਼ਰੀਏ ਇੱਕ ਕੁੜੀ ਨੂੰ ਮਿਲਦਾ ਤੇ ਕੁੜੀ ਇਸ ਦੇ ਨਾਲ ਬਹੁਤ ਵੱਡੀ ਠੱਗੀ ਮਾਰ ਜਾਂਦੀ ਹੈ। ਸੋ ਜਦੋਂ ਬੰਦਾ ਅਵੇਸਲਾ ਹੋ ਜਾਂਦਾ, ਜਿਵੇਂ ਕਿ ਅੱਜ ਕੱਲ੍ਹ ਬੰਦਾ ਲਾਲਚ ਦੇ ਵਿੱਚ ਆ ਜਾਂਦਾ ਹੈ, ਸੋਸ਼ਲ ਮੀਡੀਆ ਤੇ ਕੋਈ ਪਤਾ ਨਹੀਂ ਕਿ ਅੱਗੇ ਕੌਣ ਹੈ ਕੌਣ ਨਹੀਂ।
ਪਰ ਬੰਦੇ ਨੂੰ ਇਹ ਲੱਗਦਾ ਕਿ ਫੋਟੋ ਚੰਗੀ ਲੱਗੀ ਹੋਈ ਹੈ, ਅੱਗੇ ਵਾਲੀ ਕੁੜੀ ਸੋਹਣੀ ਹੈ, ਤੇ ਜਿਵੇਂ ਇਸ ਵਿੱਚ ਹੋਇਆ ਕਿ ਅੱਗੇ ਵਾਲੀ ਕੁੜੀ ਪਾਇਲਟ ਹੈ ਤੇ ਇਸ ਮੁੰਡੇ ਨੂੰ ਲੱਗਿਆ ਕਿ ਮੈਂ ਇੰਜੀਨੀਅਰ ਹਾਂ ਤੇ ਕੁੜੀ ਪਾਇਲਟ ਹੈ, ਸਾਡੀ ਤਾਂ ਜੋੜੀ ਬੜੀ ਜ਼ਿਆਦਾ ਜਚੇਗੀ, ਅਸੀਂ ਤਾਂ ਇੱਕ ਦੂਜੇ ਦੇ ਨਾਲ ਮਿਲ ਕੇ ਜ਼ਿੰਦਗੀ ਬੜੀ ਵਧੀਆ ਕੱਢ ਲਵਾਂਗੇ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਜੋ ਇਹ ਸੋਸ਼ਲ ਮੀਡੀਆ ਤੇ ਦਿਖਾਇਆ ਗਿਆ, ਇਹ ਸਭ ਕੁਝ ਫਰਾਡ ਹੈ, ਅਸਲ ਵਿੱਚ ਇਹੋ ਜਿਹਾ ਕੁਝ ਨਹੀਂ ਜਿਹੋ ਜਿਹਾ ਉਹ ਮੁੰਡਾ ਸੋਚ ਰਿਹਾ ਹੈ। ਇਸ ਲਈ ਤੁਹਾਨੂੰ ਵੀ ਬੇਨਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਇਹੋ ਜਿਹੇ ਜੋ ਅਕਾਊਂਟ ਹੁੰਦੇ ਨੇ, ਉਹਨਾਂ ਤੋਂ ਬਚੋ। ਕਦੇ ਵੀ ਬਿਨਾਂ ਜਾਣ ਪਹਿਚਾਣ ਤੋਂ ਕਿਸੇ ਬੰਦੇ ਦੇ ਨਾਲ ਜਾਂ ਕਿਸੇ ਔਰਤ ਦੇ ਨਾਲ ਸੋਸ਼ਲ ਮੀਡੀਆ ਤੇ ਅਟੈਚ ਨਾ ਹੋਵੋ, ਕਿਉਂਕਿ ਅੱਜ ਦਾ ਜੋ ਸਮਾਂ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਜੇ ਠੱਗੀਆਂ ਹੋ ਰਹੀਆਂ, ਕ੍ਰਾਈਮ ਹੋ ਰਹੇ ਨੇ, ਤਾਂ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਹੋ ਰਹੇ ਨੇ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬੜੀ ਚੰਗੀ ਲੱਗੀ ਹੋਊ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਜੋ ਕਮੈਂਟ ਨੇ ਉਹ ਵੀ ਇਸ ਵੀਡੀਓ ਹੇਠਾਂ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।